ਹਾਂਜੀ ਦੋਸਤੋ, ਜੇਕਰ ਤੁਹਾਡੀ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਤੇ ਕੋਈ ਪ੍ਰੋਬਲਮ ਆ ਗਈ ਆ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਪ੍ਰੋਬਲਮ ਆਈ ਆ ਤੇ ਉਸ ਨੂੰ ਠੀਕ ਕਰਨਾ ਦੋਸਤੋ, ਚਲੋ ਆਓ ਦੋਸਤੋ, ਮੈਂ ਤੁਹਾਨੂੰ ਦੱਸੂਗਾ, ਕਿਉਂਕਿ ਅੱਜ ਕੱਲ੍ਹ ਤਾਂ ਲੋਕ ਬਹੁਤ ਜ਼ਿਆਦਾ ਪੈਸੇ ਲੈਂਦੇ ਨੇ ਇਸ ਪ੍ਰੋਬਲਮ ਨੂੰ ਠੀਕ ਕਰਨ ਵਾਸਤੇ ਤੇ ਆਪਾਂ ਤੁਹਾਨੂੰ ਫ੍ਰੀ ਆਫ ਕਾਸਟ ਦੱਸਾਂਗੇ। ਸਾਈਡ ਤੇ ਚੱਲ ਰਹੀ ਆ ਸਕਰੀਨ ਮਿੱਤਰੋ, ਇਸ ਸਕਰੀਨ ਤੇ ਚੱਲਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸੀ ਡੈਸ਼ਬੋਰਡ ਖੋਲ੍ਹਣਾ। ਸੀ ਡੈਸ਼ਬੋਰਡ ਖੋਲ੍ਹ ਕੇ ਹੁਣ ਤੁਸੀਂ ਨੇ ਨੀਚੇ ਜਾਣਾ ਬਾਬਿਓ। ਨੀਚੇ ਤੁਹਾਨੂੰ ਦਿਖੂਗਾ ਸਪੋਰਟ। ਸਪੋਰਟ ਦੀ ਜਿਹੜੀ ਸੈਟਿੰਗ ਆ, ਉਹ ਤੁਸੀਂ ਨੇ ਚੈੱਕ ਕਰਨੀ ਹੈ ਜੀ। ਸਪੋਰਟ ਦੀ ਸੈਟਿੰਗ ਚੈੱਕ ਕਰਕੇ ਤੇ ਉਸ ਤੋਂ ਬਾਅਦ ਆਊਗਾ ਤੁਹਾਡਾ ਸਪੋਰਟ ਇਨਬਾਕਸ। ਤੁਸੀਂ ਨੇ ਸਪੋਰਟ ਇਨਬਾਕਸ ਖੋਲ੍ਹਣਾ। ਸਪੋਰਟ ਇਨਬਾਕਸ ਖੋਲ੍ਹਣ ਤੋਂ ਬਾਅਦ ਤੁਹਾਡੇ ਕੋਲ ਦੋ ਆਪਸ਼ਨ ਆਉਂਦੇ ਆ, ਰਿਪੋਰਟ ਅਬਾਊਟ ਅਦਰਸ ਤੇ your alerts, ਹਨਾ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਰਿਪੋਰਟ ਅਬਾਊਟ ਅਦਰਸ ਨੂੰ ਓਕੇ ਕਰਕੇ ਦੇਖਣਾ। ਜੇਕਰ ਤੁਹਾਡਾ ਨੋ ਰਿਪੋਰਟਸ ਲਿਖਿਆ ਹੋਇਆ ਤਾਂ ਤੁਹਾਡੀ ਕੋਈ ਵੀ ਪ੍ਰੋਬਲਮ ਹੈ ਨਹੀਂ ਗੀ, ਤੁਸੀਂ ਇਸ ਤੋਂ ਪੇਜ ਤੋਂ ਜਾਂ ਪ੍ਰੋਫਾਈਲ ਤੋਂ ਅਰਨਿੰਗ ਵਗੈਰਾ ਕਰ ਸਕਦੇ ਹੋਗੇ। ਤੇ ਨੰਬਰ 2 ਆਪਾਂ ਗੱਲ ਕਰ ਰਹੇ ਹਾਂ your alert. ਮੰਨ ਲਾ ਇਸ ਦੇ ਵਿੱਚ ਵੀਡੀਓ ਆ ਜਾਂਦੇ ਨੇ ਜਿਹੜੀਆਂ ਵੀ ਮੰਨ ਲਓ ਤੁਹਾਡੀ ਵੀ ਪ੍ਰੋਫਾਈਲ ਜਾਂ ਪੇਜ ਤੇ ਕੋਈ ਪ੍ਰੋਬਲਮ ਵਗੈਰਾ ਆ ਜਾਂਦੀ ਆ, ਵੀਡੀਓ ਤੋਂ ਆ ਜਾਂਦੀ ਆ, ਹਨਾ, ਕਿਉਂਕਿ ਕੰਟੈਂਟ ਜਿੱਦਾਂ ਦਾ ਤੁਸੀਂ ਯੂਜ਼ ਕਰਦੇ ਹੋ ਉੱਦਾਂ ਦੇ ਕੰਟੈਂਟ ਤੇ ਤੁਹਾਡੀ ਕੋਈ ਪ੍ਰੋਬਲਮ ਵਗੈਰਾ ਆ ਜਾਂਦੀ ਆ ਤੇ ਅਲਰਟ ਕਰ ਦਿੰਦੀ ਆ ਫੇਸਬੁੱਕ ਤੁਹਾਨੂੰ। ਉਹ ਕਿੱਦਾਂ ਪਤਾ ਲੱਗਣਾ? ਉਹ ਇੱਦਾਂ ਪਤਾ ਲੱਗਣਾ ਮਿੱਤਰੋ, ਆਹ ਜਿਹੜਾ ਲਿਖਿਆ ਹੋਇਆ your alerts, ਤੁਸੀਂ ਨੇ ਇਸ ਨੂੰ ਓਕੇ ਕਰਨਾ। ਹੁਣ ਤੁਸੀਂ ਨੇ ਦੇਖਿਆ ਆਪਣਾ ਜਿਹੜਾ ਨੋ ਵਾਇਓਲੇਸ਼ਨ ਲਿਖਿਆ ਹੋਇਆ, "Thank you for helping to keep Facebook safe for everyone." ਇਹਨਾਂ ਦਾ ਮਿੱਤਰੋ ਲਿਖਿਆ ਹੋਇਆ, ਇਹਨਾਂ ਨੇ ਕਿਹਾ ਵੀ ਤੁਹਾਡੀ ਕੋਈ ਵਾਇਓਲੇਸ਼ਨ ਵਗੈਰਾ ਕੁਛ ਨਹੀਂ ਹੈਗੀ, ਗ੍ਰੀਨ ਟਿਕ ਲੱਗੀ ਹੋਈ ਹੈਗੀ, ਤੁਸੀਂ ਆਪਣੇ ਇਸ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਤੋਂ ਅਰਨਿੰਗ ਕਰ ਸਕਦੇ ਹੋਗੇ। ਤੇ ਚਲੋ ਦੋਸਤੋ, ਹੁਣ ਇਹ ਤਾਂ ਮੈਂ ਤੁਹਾਨੂੰ ਦੱਸਿਆ ਗਾ ਵੀ ਜਿੱਦਾਂ ਵੀ ਕੋਈ ਪ੍ਰੋਬਲਮ ਵਗੈਰਾ ਆ ਜਾਂਦੀ ਹੈ ਫੇਸਬੁੱਕ ਤੇ, ਤੇ ਤੁਸੀਂ ਕਿੱਦਾਂ ਚੈੱਕ ਕਰ ਸਕਦੇ ਹੋਗੇ, ਹਨਾ। ਸੋ ਜ਼ਿਆਦਾਤਰ ਮਿੱਤਰੋ ਇਨਬਾਕਸ ਦੇ ਵਿੱਚ ਹੀ ਤੁਹਾਡੀਆਂ ਪ੍ਰੋਬਲਮਸ ਹੁੰਦੀਆਂ ਨੇਗੀਆਂ, ਇਨਬਾਕਸ ਦੇ ਵਿੱਚ ਹੀ ਉਹ ਵੀਡੀਓ ਆ ਜਾਂਦੀਆਂ ਨੇਗੀਆਂ। ਤੇ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਆਪਣਾ ਪੇਜ ਖੁਦ ਕਿੱਦਾਂ ਚੈੱਕ ਕਰ ਸਕਦੇ ਹੋਗੇ। ਤੇ ਦੁਬਾਰਾ ਫਿਰ ਆਪਾਂ ਬੈਕ ਗਏ ਤੇ ਪ੍ਰੋਫੈਸ਼ਨਲ ਡੈਸ਼ਬੋਰਡ ਖੋਲ੍ਹਿਆ ਦੁਬਾਰਾ। ਪ੍ਰੋਫੈਸ਼ਨਲ ਡੈਸ਼ਬੋਰਡ ਖੋਲ੍ਹ ਕੇ ਤੁਸੀਂ ਨੇ ਜਿਹੜਾ ਲਿਖਿਆ ਹੋਇਆ ਟੂਲਸ, ਟੂਲਸ ਤੋਂ ਤੁਸੀਂ ਨੇ ਕਰਨਾ ਓਕੇ। ਟੂਲਸ ਨੂੰ ਓਕੇ ਕਰਕੇ ਸਭ ਤੋਂ ਨੀਚੇ ਜਾਣਾ ਜੀ। ਨੀਚੇ ਤੁਹਾਡਾ ਲਿਖਿਆ ਹੋਇਆ ਆਊਗਾ, ਜੇਕਰ ਤੁਹਾਡਾ ਪੇਜ ਆ ਤਾਂ ਪੇਜ ਰੈਕਮੈਂਡੇਸ਼ਨ ਲਿਖਿਆ ਆਊਗਾ, ਜੇਕਰ ਪ੍ਰੋਫਾਈਲ ਆ ਤਾਂ ਪ੍ਰੋਫਾਈਲ ਰੈਕਮੈਂਡੇਸ਼ਨ ਲਿਖਿਆ ਆਊਗਾ। ਤੁਸੀਂ ਨੇ ਇਸ ਨੂੰ ਚੈੱਕ ਕਰਨਾ। ਇਸ ਨੂੰ ਚੈੱਕ ਕਰਕੇ ਆਹ ਜਿਹੜਾ ਲਿਖਿਆ ਹੋਇਆ ਹੈਗਾ ਪੇਜ ਰੈਕਮੈਂਡੇਸ਼ਨ, ਮਤਲਬ ਜਿਹੜੀ ਤੁਹਾਡੀ ਪੇਜ ਦੀ ਗਰੋਥ ਆ, ਤੁਹਾਡਾ ਪੇਜ ਦੀ ਪਹੁੰਚ ਆ, ਲੋਕਾਂ ਤੱਕ ਪਹੁੰਚ ਹੋ ਰਹੀ ਹੈ ਜਾਂ ਨਾ ਹੋ ਰਹੀ ਹੈ, ਹਨਾ। ਤੇ ਆ ਜਿਹੜਾ ਤਾਰਾ, ਹਨਾ, ਤੇ ਇਸ ਤਾਰੇ ਤੇ ਜੇ ਕਾਂਟੀ ਲੱਗ ਰਹੀ ਆ, ਫਿਰ ਤਾਂ ਤੁਹਾਡੇ ਪੇਜ ਦੇ ਵਿੱਚ ਪ੍ਰੋਬਲਮ ਆ। ਤੁਸੀਂ ਨੇ ਮਿੱਤਰੋ ਇਸ ਤਰ੍ਹਾਂ ਚੈੱਕ ਕਰਨਾ, ਜੇ ਤਾਰੇ ਤੇ ਕੋਈ ਪ੍ਰੋਬਲਮ ਹੈ ਨਹੀਂ ਗੀ, ਮੰਨ ਲਓ ਤੁਹਾਡਾ ਤਾਰਾ ਜਾਂ ਗ੍ਰੀਨ ਆ, ਤਾਂ ਤੁਸੀਂ ਇਸ ਤੋਂ ਅਰਨਿੰਗ ਕਰ ਸਕਦੇ ਹੋਗੇ। ਤੇ ਇੱਕ ਗੱਲ ਹੋਰ, ਹੁਣ ਤੁਸੀਂ ਨੇ ਨੀਚੇ ਜਾਣਾ ਜਿੱਥੇ ਲਿਖਿਆ ਹੋਇਆ ਮੋਰ ਅਬਾਊਟ your page, ਤੇ ਇਹਦੇ ਪਹਿਲਾਂ ਹੀ ਲਿਖਣਾ, ਪਹਿਲਾਂ ਖੋਲ੍ਹਣਾ ਤੁਸੀਂ ਨੇ ਪੇਜ ਸਟੇਟਸ। ਹੁਣ ਜਿਹੜੇ ਤੁਹਾਡੇ ਪੇਜ ਦਾ ਸਟੇਟਸ ਆ, ਹਨਾ, ਤੇ ਆ ਚੈੱਕ ਕਰਨਾ।
ਆਹ ਦੇਖੋ ਜੀ, ਇਹ good news, no violation no show, ਮਤਲਬ ਵੀ ਗੁੱਡ ਨਿਊਜ਼ ਆ ਹਨਾ, ਖੁਸ਼ਖਬਰੀ ਹੈਗੀ ਵੀ ਤੁਹਾਡੇ ਪੇਜ ਤੇ ਕੋਈ ਵਾਇਓਲੇਸ਼ਨ ਵਗੈਰਾ ਸ਼ੋ ਨਹੀਂ ਹੋ ਰਹੀ। ਆਹ ਆਪਾਂ ਨੀਚੇ ਲਿਖਿਆ ਹੋਣਾ ਐਕਸਟਰਾ ਫੀਚਰਸ ਨੇ ਜਿਹੜੇ, ਇਹ ਤੁਹਾਡਾ ਲਿਖਿਆ ਹੋਣਾ ਜ਼ਰੂਰੀ ਹੈਗੀ, ਐਕਟਿਵ ਲਿਖਿਆ ਹੋਣਾ ਚਾਹੀਦਾ ਤੇ ਮੋਨੀਟਾਈਜੇਸ਼ਨ ਨਾਟ ਐਲੀਜੀਬਲ। ਤੇ ਦੋਸਤੋ, ਇਸ ਤੇ ਆਪਾਂ ਕੋਈ ਜ਼ਿਆਦਾ ਵਰਕ ਨਹੀਂ ਕਰਨੇ, ਤਾਂ ਕਰਕੇ ਆਪਾਂ ਨੂੰ ਕੋਈ ਮੋਨੀਟਾਈਜੇਸ਼ਨ ਟੂਲ ਨਹੀਂ ਮਿਲਿਆ, ਜਿੱਦਾਂ ਕਿ ਅੱਜ ਕੱਲ੍ਹ ਚੱਲ ਰਿਹਾ ਕੰਟੈਂਟ ਮੋਨੀਟਾਈਜੇਸ਼ਨ ਟੂਲ, ਸੋ ਉਹ ਆਪਾਂ ਨੂੰ ਖੁੱਲਿਆ ਨਹੀਂ। ਜਸਟ ਇਹ ਤਾਂ ਇੱਕ ਐਗਜ਼ਾਮਪਲ ਦੇ ਲਈ ਆਪਾਂ ਨੇ ਪੇਜ ਬਣਾਇਆ ਹੋਇਆ। ਤੇ ਦੋਸਤੋ, ਇਹ ਮੈਂ ਤੁਹਾਨੂੰ ਦੱਸਿਆ। ਤੇ ਹੁਣ ਤੁਹਾਡਾ ਜੇਕਰ ਮੋਨੀਟਾਈਜੇਸ਼ਨ ਦਾ ਚੱਕਰ ਹੁੰਦਾ, ਮੰਨ ਲਓ ਤੁਹਾਡਾ ਕੋਈ ਮੋਨੀਟਾਈਜੇਸ਼ਨ ਟੂਲ ਖੁੱਲਿਆ ਹੋਇਆ, ਜਿੱਦਾਂ ਕਿ ਕੰਟੈਂਟ ਮੋਨੀਟਾਈਜੇਸ਼ਨ ਟੂਲ ਹੋ ਗਿਆ, ਐਡਸ ਔਨ ਰੀਲ ਹੋ ਗਿਆ, ਬੋਨਸ ਦਾ ਹੋ ਗਿਆ, ਇਨਸਟਰੀਮ ਐਡ ਦਾ ਹੋ ਗਿਆ ਹਨਾ, ਤੇ ਤੁਸੀਂ ਉਹਦੇ ਵਿੱਚ ਕੋਈ ਪ੍ਰੋਬਲਮ ਵਗੈਰਾ ਆ ਜਾਂਦੀ ਹੈਗੀ ਤੇ ਤੁਸੀਂ ਕਿੱਦਾਂ ਚੈੱਕ ਕਰ ਸਕਦੇ ਹੋ? ਹੁਣ ਨੀਚੇ ਇਹਦੇ ਵਿੱਚ ਦੇਖ ਸਕਦੇ ਹੋ, ਸਭ ਤੋਂ ਥੱਲੇ ਲਿਖਿਆ ਹੋਇਆ ਹੈਗਾ ਕੰਟੈਂਟ ਮੋਨੀਟਾਈਜੇਸ਼ਨ ਟੂਲ, ਤੇ ਇਸ ਨੂੰ ਤੁਸੀਂ ਨੇ ਓਕੇ ਕਰਨਾ। ਓਕੇ ਕਰਕੇ ਦੇਖ ਸਕਦੇ ਹੋ ਜੀ, ਆਪਣਾ ਇਹ ਬਿਲਕੁਲ ਸਹੀ ਆ। ਜੇਕਰ ਸਹੀ ਨਹੀਂ ਹੋਊਗਾ, ਇੱਥੇ ਤੁਹਾਡੇ ਕਾਂਟੀ ਲੱਗ ਜੂਗੀ ਟੂਲ ਤੇ। ਤੇ ਹੁਣ ਆਪਾਂ ਚੱਲਦੇ ਹਾਂ ਬੈਕ। ਸੋ ਮਿੱਤਰੋ, ਇਸ ਤਰ੍ਹਾਂ ਤੁਸੀਂ ਆਪਣੀ ਕਿਸੇ ਵੀ ਪੇਜ ਦੀ ਸੈਟਿੰਗ ਪੇਜ ਦੀ ਠੀਕ ਕਰ ਸਕਦੇ ਹੋਗੇ। ਸੋ ਕਿਸੇ ਨੂੰ ਪੈਸੇ ਦੇਣ ਤੋਂ ਪਰਹੇਜ਼ ਕਰੋ ਤੇ ਖੁਦ ਹੀ ਤੁਸੀਂ ਇਸ ਦੀ ਪ੍ਰੋਬਲਮ ਆ ਜਿਹੜੀ ਪੇਜ ਦੀ ਜਾਂ ਸੈਟਿੰਗ ਵਗੈਰਾ ਖੁਦ ਹੀ ਕਰੋ। ਬਾਕੀ ਜੇਕਰ ਕੋਈ ਜ਼ਿਆਦਾ ਪ੍ਰੋਬਲਮ ਆਉਂਦੀ ਆ ਤਾਂ ਮੈਂ ਬੈਠਿਆ ਗਾ, ਤੁਸੀਂ ਜਦੋਂ ਮਰਜ਼ੀ ਮੈਸੇਜ ਕਰ ਸਕਦੇ ਹੋਗੇ, ਆਪਾਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਧੰਨਵਾਦ।